ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਹੀ ਦਸਮੀ ਕਬਿ ਉਹ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦਰਥਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨ ਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੁਸ਼ਟ ਸੁਪੈ ਤੁਮ ਕਾ ਬਹੋ ਆਪ ਹਾਥ ਦੇ ਮੋਹਿ ਬਚਾ ਬਹੋ ਸੁਖੀ ਬਸੈ ਮੋਰੋ ਪਰਿਵਾਰ ਆਸੀਬ ਸਿਕਸ ਪੈ ਕਰਤਾਰਾ ਮੋਰ ਅਛਾ ਨਿੰਜ ਕਰਦਾ ਕਰਿਆ ਸਭ ਬੈਨ ਕੋ ਆਜ ਸੰਗਰਿਆ ਪੂਰਨ ਹੋਏ ਹਮਾਰੀ ਆਸਾ ਤੁਰਪੁ ਜਨ ਕੀ ਰਹਿ ਪਿਆਸਾ ਤੁਮੇ ਸਾਡ ਕੋਈ ਅਵਲ ਨਾ ਧਿਆਉ ਜੋ ਬਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿਖ ਮਾਰੇ ਤਾਰਿ ਹੈ ਚੰਤਨ ਸਤਰ ਹਮਾਰੇ ਮਾਰਿ ਹੈ ਆਪਹਾਦ ਮੁਝ ਬਰਿਆ ਬਨ ਕਾਲ ਕਾ ਤਰਾਸ ਨਿਵਰਿਆ ਹੂਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਰਜੂ ਕਰਿ ਰਖਾ ਰਾਖ ਲਹੋ ਮਹਤਾਖਨ ਹਾਰੇ ਸਾਹਿਬ ਸਤਿ ਸਾਹਿਬ ਪਿਆਰੇ ਦੀਨ ਮਨ ਦੁਸ਼ਟਨ ਕਹਿ ਹੰਤਾ तुमहपुरे चतुर्दश कंता काल पाय ब्रह्मा बपतरा काल पाय शिव जुवतरा काल पाय कर विष्णु प्रकाशा सकल काल का आत्माशा का जवन काल जोगी शिव की ओ वेदराज ब्रह्मा जु ओ जवन काल सब लोक सुवारा नमस्कार है ताय हमारा जवन काल सब जगत मनायो देव दैत जय शिव पुजायो आद अंत एक अवतारा सोई गुरु समझ हमारा नमस्कार तस्ही को हमारी सकल प्रजा जने आप सवारी शिव कनका शिव गुण सुख दियो सतरन को पल कियो काट काट के अंतर की जानत पले बुरे की पीर पछानत चीटी ते कुंतरिया स्थूला सा पर कृपा दृष्ट कर फूला संतन दुख पाए ते दुखे सुख पाए साधन के सुखे एक एक के पीर पछाने काट काट के पट पट की जाने जब उद करख करा कर, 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 कर तारा प्रजा तर तब देह पारा ਜਦ ਆਕਰਖ ਕਰਤ ਹੋ ਕਬ ਹੂੰ ਤੁਮੈ ਮਿਲਤ ਦਹਿ ਧਰ ਸੁਭੂ ਜੇਤੇ ਬਦਨ ਸ੍ਰਿਸ਼ਟ ਸੁਭ ਤਾਰੇ ਆਪ ਆਪਣੀ ਬੂਜ ਉਚਾਰੈ ਤੁਮ ਸਭ ਹੀ ਤਿਰਹਿ ਤਨਰਾਲੰ ਜਾਣਤ ਬੇਦ ਭੇਤ ਅਰ ਆਲੰ ਨਰੰਕਾਰ ਨਿਰਵਕਾਰ ਨਿਰਲੰਬ ਆਦ ਨੀਲਨਾਦ ਅasambਤਾਂ ਕਾ ਮੂਡ ਉਚਾਰਤ ਪੈਦਾ ਜਾਕੋ ਵੇਨਾ ਪਾਵਤ ਵੇਦਾ ਤਾ ਕੁ ਕਿਰਪਾਹਨ ਅਨੁਮਾਨਤ ਮਹਾਮੂੜ ਕੁਛ ਭੇਦ ਨ ਜਾਣਤ ਮਹਾਦੇਵ ਕਉ ਕਹਿਤ ਸਦਾ ਸ਼ੀਵ ਨਿਰੰਕਾਰ ਕਾ ਚਿੰਤ ਨਹਿ ਪੇ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੁਹ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪਨ ਉਪਸਰੂਪਾ ਰੰਗ ਪਿਉਰਾ ਕਹਿ ਪੂਪਾ अंडज जे रज सेत जकिनी उत्पोज खान भुर रच दीनी कहूं फूल राजा है बैठा कहूं सुमंत पयो शंकर इकै ठा असि ग्री सृष्टि दिखाय अचंभ होयात जुगात स्वरूप सयम पाव अवरथा मेरी तुम करो सिख उबार असिख शंकर दुष्ट जते उठवत उत्पाता सकल मलेष करो रण काता जे असतुज तव सरनी परे तिनके दुष्ट दुक्त है मरे ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸੁਵਟਾਰੇ ਜੋ ਕਲ ਕਾ ਇਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟ ਨਹ ਹੈ ਰੱਛਾ ਹੋਏ ਤਾਹੇ ਸੁਭ ਕਾਲਾ ਦੁਸ਼ਟ ਰਿਸ਼ਟ ਤ੍ਰੈ ਤਤ ਕਾਲਾ ਕਿਰਪਾ ਦ੍ਰਿਸ਼ ਤਨ ਜਾਹੇ ਨਹਿਰ ਹੋ ਤਾਂ ਕੇ ਤਾਪ ਤਨਕ ਮਹਰ ਹੋ ਰਿਦ ਸਿਧ ਘਰ ਮੋ ਸੁਭ ਹੋਏ ਦੁਸ਼ਟ ਸ਼ਾ ਸ਼ਵਸ ਕਹਿ ਨ ਕੋਈ ਏਕ ਵਾਰ ਦਿਨ ਤੁਮੈ ਸੰਭਾਰਾ ਕਾਲ ਫਾਸਤੇ ਤੈ ਹਉ ਬਾਰਾ ਜਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸ਼ਰਨ ਤਿਹਾਰੀ ਆਪ ਹਾਦ ਲੈ ਹੋ ਵਾਰੀ ਸਰਬ ਠੌਰ ਮੋਹ ਸਹਾਈ ਦੁਸ਼ਟ ਦੋਖ ਤੇ ਲੈ ਹੋ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤ ਸ਼ਹੀਦ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੇ ਰੱਥਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੁਸ਼ਟ ਸੁਪੈ ਤੁਮ ਕਾਬ ਹੋ ਆਪ ਹੱਥ ਦੇ ਮੋਹਿ ਬਚਾ ਬੋ ਸੁਖਿ ਵਸੈ ਮੋਰੋ ਪਰਿਵਾਰ ਆਸਿਵਕ ਤਿਕਸ ਪੈ ਕਰ ਤਾਰਾ ਮੋਰ ਅਛਾ ਨਿਜ ਕਰਦਾ ਕਰਿਆ ਸਭ ਬੈਨ ਕੋ ਆਜ ਸੰਗਰਿਆ ਪੂਰਨ ਹੋਏ ਹਮਾਰੀ ਆਸਾ ਤੁਰਪੁਜਨ ਕੀ ਰਹਿ ਪਿਆਸਾ ਤੁਮੇ ਸਾਡ ਕੋਈ ਅਵਲ ਨਾ ਧਿਆਉ ਜੋ ਬਰ ਚਾਹੂ ਸੁ ਤੁਮ ਤੇ ਪਾਉ ਸੇਵਕ ਸਿੱਖ ਮਾਰੇ ਤਾਰਿ ਹੈ ਚੰਤਨੁ ਸਤਰਹ ਮਾਰੇ ਮਾਰਿ ਹੈ ਆਪਹਾਦ ਮੁਝ ਬਰਿਆ ਬਨ ਕਾਲ ਕਾ ਤਰਾਸ ਨਿਵਰਿਆ ਹੂਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਰ ਜੋ ਕਰਿ ਘਰ ਰੱਛਾ ਰਾਖ ਲਿਓ ਮਹ ਪ੍ਰਖਿ ਨਿਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਮਨ ਦੁਸ਼ਟਨ ਕਹਿ ਹੰਤਾ ਤੁਮਹ ਪੁਰੇ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੁਬ ਤਰਾ ਕਾਲ ਪਾਇ ਕਰਬਿਸ਼ਨ ਪ੍ਰਕਾਸ਼ਾ ਸਿਕਲ ਕਾਲ ਕਾ ਕੀ ਆਤਮਾਸਾ जवन काल योगी शिव कियो वेद राज ब्रह्मा जुथियो जवन काल सब लोक सवारी नमस्कार है ताए हमारा जवन काल सब जगत मनायो देव दैत जय शिव पुजायो आद अंत एक एवतारा सोई गुरु समझो हमारा नमस्कार तसि कहो मारी सकल प्रजा जन आप सवारी सिर कनका शिव गुण सुख दिया सत्रण को पलमो बद कियो घाट घाट के अंतर की जानत पले बुरे की पीर पहचानत ਚੀਟੀ ਤੇ ਕੁੰਤਰਿਆ ਸਥੁਲਾ ਸਾ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੇ ਏਕ ਏਕ ਕੇ ਪੀਰ ਪਛਾਨੈ ਕਾਟ ਕਟ ਕੇ ਪਟ ਪਟ ਕੇ ਜਾਣੈ ਜਬ ਉਦਕਰਖ ਕਰਾਕਰ ਤਾਰਾ ਪ੍ਰਜਾ ਧਰਤਵ ਦੇਹ અપਾਰਾ ਜਬ ਆਕਰਖ ਕਰਤ ਹੋ ਕਬ ਹੂੰ ਤੁਮੈ ਮਿਲਤ ਦੇਹ ਧਰ ਸੁਭੂ ਜੇਤੇ ਬਦਨ ਸ੍ਰਿਸ਼ਟ ਸੁਭ ਤਾਰੈ ਆਪ ਆਪਣੀ ਬੂਜ ਉਚਾਰੈ ਤਮ ਸਭ ਹੀ ਤੇ ਰਹਿਤ ਨਿਰਾਲੰ ਜਾਣਤ ਬੇਦ ਭੇਤ ਅਰ ਆਲੰ ਨਰੰਕਾਰ ਨਿਰਵਕਾਰ ਨਿਰਲੰਬ ਆਦ ਨੀਲਨਾਦ ਅasamb ਤਾਂ ਕਾ ਮੂਡ ਚਾਰਤ ਪੈਦਾ ਜਾਕ ਭੇਵ ਨ ਪਾਵਤ ਬੇਦਾ ਤਾਂ ਕੋ ਕਿਰਪਾਹਨ ਅਨੁਮਾਨਤ ਮਹਾਮੂਡ ਕੁਛ ਭੇਦ ਨ ਜਾਣਤ ਮਹਾਦੇਵ ਕਉ ਕਹਿਤ ਸਦਾ ਸ਼ੀਵ ਨਰੰਕਾਰ ਕਾ ਚਿੰਤ ਨਹਿ ਪੇ ਆਪੁ ਪਨੇ ਬੁਧ ਹੈ ਜੇਤੀ ਬਰਨਤ ਪਿਨ ਪਿਨ ਤੁਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪਨ ਉਪਸਰੂਪਾ ਰੰਗ ਪਿਉ ਰਵ ਕਹਿ ਪੋਪਾ ਅੰਡਜ ਜੇ ਰਜ ਸੀਤ ਸਿਕਿਨੀ ਉਤਪੁਜ ਖਾਨ ਬਹੁਰ ਰਚ ਦਿਨੀ ਕਹਉ ਫੂਲ ਰਾਜਾ ਹੈ ਬੈਠਾ ਕਹਉ ਸਿੰਮਟ ਪਿਉ ਸੰਕਰ ਇਕੈ ਠਾ ਸਿ ਗ੍ਰੀ ਸ੍ਰਿਸ਼ਟਿ ਦਿਖਾਇ ਅਚੰਪਵ ਯਦ ਜੁਗਾਤ ਸ੍ਰੂਪ ਸਯੰ ਪਵ ਅਵ ਰਛਾ ਮੇਰੀ ਤੁਮ ਕਰੋ ਸਿਖ ਉਬਾਰ ਅ ਸਿਖ ਸੰਕਰ दुष्ट जते उठवत तुतपाता सकल मलेष करो रण काता जे अस्तुज तव सरनी परे तिनके दुष्ट दुक्त है मरे पुरख जवन पग परे तिहारे तिनके तुम संकट सुवटारे जो कलका इक बार त्याए है ताके काल निकट नहय है ਰੱਛਾ ਹੋਏ ਤਾਹੇ ਸੁਭ ਕਾਲਾ ਦੁਸ਼ਟ ਰਿਸ਼ਟ ਤਰੈ ਤਤ ਕਾਲਾ ਕਿਰਪਾ ਦ੍ਰਿਸ਼ ਤਨ ਜਾਹੇ ਨਹਿਰ ਹੋ ਤੰਕੇ ਤਾਪ ਤਨਕ ਮਹਰ ਹੋ ਰਿਦ ਸਿਦ ਘਰ ਮੋ ਸੁਭ ਹੋਏ ਦੁਸ਼ਟ ਸ਼ਾ ਸ਼ਵਸ ਕਹਿ ਨ ਕੋਈ ਏਕ ਵਾਰ ਦਿਨ ਤਮੈ ਸੁੰ ਭਾਰਾ ਕਾਲ ਫਾਸਤੇ ਤਾਹਉ ਬਾਰਾ ਜਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸ਼ਰਨ ਤਿਹਾਰੀ ਆਪ ਹਾਥ ਲੈ ਹੋ ਵਾਰੀ ਸਰਬ ਠੌਰ ਮੋ ਸਹਾਈ ਦੁਸ਼ਟ ਦੋਖ ਤੇ ਲੈ ਹੋ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਹੀ ਦਸਮੀ ਕਬਿ ਉਹ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦਰ ਰਖਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨ ਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੁਸ਼ਟ ਸੁਪੈ ਤੁਮ ਕਾ ਬਹੋ ਆਪ ਹਾਥ ਦੇ ਮੋਹਿ ਬਚਾ ਬਹੋ ਸੁਖੀ ਬਸੈ ਮੋਰੋ ਪਰਿਵਾਰ ਆਸੀ ਬਖਸ਼ ਪੈ ਕਰਤਾਰਾ ਮੋ ਰੱਛਾ ਨਿਜ ਕਰਦਾ ਕਰਿਆ ਸਭ ਬੈਨ ਕਾ ਆਜ ਸੰਗਰਿਆ ਪੂਰਨ ਹੋਏ ਹਮਾਰੀ ਆਸਾ ਤੁਰਪਜਨ ਕੀ ਰਹਿ ਪਿਆਸਾ ਤਮੇ ਛਾੜ ਕੋਈ ਅਵਰਨਾ ਧਾਮ ਜੋ ਬਰ ਚਾਹ ਹੁ ਸੁ ਤੁਮ ਤੇ ਪਾਉ ਸੇਵਕ ਸਿਖ ਮਾਰੇ ਤਾਰਿ ਹੈ ਚੰਤਨ ਸਤਰ ਹਮਾਰੇ ਮਾਰਿ ਹੈ ਆਪਹਾਦ ਮੁਝ ਬਰਿਆ ਬਨ ਕਾਲ ਕਾ ਤਰਾਸ ਨਿਵਰਿਆ ਹੂਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਰਜੂ ਕਰ ਘਰ ਰੱਛਾ ਰਾਖ ਲਿਓ ਮਹ ਪ੍ਰਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਮਨ ਦੁਸ਼ਟਨ ਕਹਿ ਹੰਤਾ तुमहपुरे चतुर्दश कंता काल पाए ब्रह्म बपतरा काल पाए शिव जुवतरा काल पाए कर विष्णु प्रकाश सकल काल काकी का किया तुमासा जवन काल जोगी शिव की ओ वेदराज ब्रह्मा जु जवन काल सब लोक सवारा नमस्कार है ताय हमारा जवन काल सब जगत मनायो देव दैत जय शिव आद अंत एक अवतारा सोई गुरु समझो हमारा नमस्कार तस्ही को हमारी सकल प्रजा जने आप सवारी शिव कनका सेवगुण सुख सत्रन सतरन को पल कियो काट काट के अंतर की जानत पले बुरे की पीर पछानत चीटी ते कुंतरिया स्थूला सा पर कृपा दृष्ट कर फूला संतन दुख पाए ते दुखे सुख पाए साधन के सुखे एक एक के पीर पछाने काट काट के पट पट की जाने जब उद कर ख, करा कर तारा प्रजा तर देह पारा ਜਦ ਆਕਰਖ ਕਰਤ ਹੋ ਕਬ ਹੂੰ ਤੁਮੈ ਮਿਲਤ ਦੇ ਧਰਸ ਹੂੰ ਜੇਤੇ ਬਦਨ ਸ੍ਰਿਸ਼ਟ ਸੁਭ ਤਾਰੇ ਆਪ ਆਪਣੀ ਬੂਜ ਉਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲੰ ਜਾਣਤ 베ਦ ਭੇਤ ਅਰ ਆਲੰ ਨਿਰੰਕਾਰ ਨਿਰਮ ਕਾਰ ਨਿਰਲੰਬ ਆਦ ਨੀਲਨਾਦ ਅਸੰਭ ਤਾਂ ਕਾ ਮੂਡ ਉਚਾਰਤ ਪੈਦਾ ਜਾਕੋ ਪੇਵ ਨਾ ਪਾਵਤ ਬੇਦਾ ਤਾ ਕੁ ਕਿਰਪਾਹਨ ਅਨੁਮਾਨਤ ਮਹਾਮੂੜ ਕੁਛ ਭੇਦ ਨ ਜਾਣਤ ਮਹਾਦੇਵ ਕਉ ਕਹਿਤ ਸਦਾ ਸ਼ੀਵ ਨਿਰੰਕਾਰ ਕਾ ਚਿੰਤ ਨਹਿ ਪੇ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੁਹ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪਨ ਉਪਸਰੂਪਾ ਰੰਗ ਪਿਉਰਾ ਕਹਿ ਪੂਪਾ अंडज जे रजसीत सिकिनी उत्पूज खान भुर रच दीनी कहूं फूल राजा है बैठा कहूं सिमट पयो शंकर इकै ठा असि ग्री सृष्टि दिखाय या अचंपव याद जुगात स्वरूप स्वयं पाव अवरछा मेरी तुम करो सिख उबार असिख शंकर दुष्ट जते उठवत उतपाता सकल मलेष करो रण काता जे अस्तुज तव सरनी परे तिनके दुष्ट दुक्त है मरे ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸੁਬਟਾਰੇ ਜੋ ਕਲ ਕਾ ਇਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟ ਨਹ ਹੈ ਰੱਛਾ ਹੋਏ ਤਾਹੇ ਸੁਭ ਕਾਲਾ ਦੁਸ਼ਟ ਰਿਸ਼ਟ ਤ੍ਰੈਤ ਕਾਲਾ ਕਿਰਪਾ ਦ੍ਰਿਸ਼ਤ ਤਨ ਜਾਹੇ ਨਹਿਰ ਹੋ ਤਾਂ ਕੇ ਤਾਪ ਤਨਕ ਮਹਰ ਹੋ ਰਿਦ ਸਿਧ ਘਰ ਮੋ ਸੁਭ ਹੋਏ ਦੁਸ਼ਟ ਸ਼ਾ ਸ਼ਵਸ ਕਹਿ ਨ ਕੋਈ ਏਕ ਵਾਰ ਦਿਨ ਤੁਮੈ ਸੰਭਾਰਾ ਕਾਲ ਫਾਸਤੇ ਤਾਹਉ ਬਾਰਾ ਜਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸ਼ਰਨ ਤਿਹਾਰੀ ਆਪਹਾ ਦੈ ਲਿਹੁ ਵਾਰੀ ਸਰਬ ਥੌਰ ਮਹੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤ ਸ਼ਹੀਦ ਦਸਮੀ ਕਬਿਓ ਬਾਚ ਬੇਨਤੀ ਚੋਪਈ ہمری کرو ہاتھ دے رتھا پُورن ہوئے چت کی اچھہ تاب چرن نمن رہ ہمارا اپنا جان کرو پرتی پارا ہمرے دُشت سپے تونکا بہو اپ ہاتھ دے موہن بچو سوخی وسے مرو پریوارا سیو تکس پے کرتارا مور چھ ننج کردا کریا سب بن کو واج سنگریے پُورن ہوئے ہماری آسا ترپ جن کی رہ پیاسا تمے شاہڈ کوئی ابر نہ تہوں جو بر چاہو سو تم تے پاؤ ਸੇਵਕ ਸਿੱਖ ਮਾਰੇ ਤਾਰਿ ਹੈ ਚੰਤਨ ਸਤਰ ਹਮਾਰੇ ਮਾਰਿ ਹੈ ਆਪਹਾਦ ਮੁਝ ਬਰਿਆ ਬਨ ਕਾਲ ਕਾ ਤਰਾਸ ਨਿਵਰਿਆ ਹੂਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਰ ਜੂ ਕਰਿ ਰਖਾ ਰੱਖ ਲਿਓ ਮਹਤਾਖ ਨਿਹਾਰੇ ਸਾਹਿਬ ਸਤਿ ਸਾਹਿਬ ਪਿਆਰੇ ਦੀਨ ਮਨ ਦੁਸ਼ਟਨ ਕਹਿ ਹੰਤਾ ਤੁਮਹ ਪਰੇ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸ਼ਿਵ ਜੂ ਬਤਰਾ ਕਾਲ ਪਾਇ ਕਰਿ ਬਿਸ਼ਨ ਪ੍ਰਕਾਸ਼ਾ ਸਿਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਭਮਾ ਜੁਥੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਮਨਾਇਓ ਦੇਵ ਦੇਤਜ ਜੈ ਸ਼ਨੁ ਪੁਜਾਇਆ ਆਦ ਅੰਤ ਇਕ ਐਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਕਿਸ ਹੀ ਕੋ ਹਮਾਰੀ ਸਕਲ ਪ੍ਰਜਾਣ ਆਪ ਸਵਾਰੀ ਸਿਰ ਕਨ ਕਾ ਸੇਵ ਗੁਣ ਸੁਖ ਦੀਆ ਸਤਰਨ ਕੋ ਪਲਮ ਬਦ ਕੀਓ ਘਾਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਤਰਿਆ ਫੁਲਾ ਸਾ ਪਰਿ ਕਰਿਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੇ ਏਕ ਏਕ ਕੇ ਪੀਰ ਪਛਾਨੈ ਕਾਟ ਕਟ ਕੇ ਪਟ ਪਟ ਕੇ ਜਾਣੈ ਜਬ ਉਦਕਰਖ ਕਰਾਕਰ ਤਾਰਾ ਪ੍ਰਜਾ ਧਰਤਵ ਦੇਹ અપਾਰਾ ਜਬ ਆਕਰਖ ਕਰਤ ਹੋ ਕਬ ਹੂੰ ਤੁਮੈ ਮਿਲਤ ਦੇਹ ਧਰਸ ਹੂੰ ਜੇਤੇ ਬਦਨ ਸ੍ਰਿਸ਼ਟ ਸੁਭ ਤਾਰੈ ਆਪ ਆਪਣੀ ਬੂਜ ਉਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲੰ ਜਾਣਤ ਬੇਦ ਭੇਤ ਅਰ ਆਲੰ ਨਿਰੰਕਾਰ ਨਿਰਮੁਕਾਰ ਨਿਰlamb ਆਦ ਨੀਲਨਾਥ ਅasamb ਤਾਂ ਕਾ ਮੂਡ ਚਾਰਤ ਪੈਦਾ ਜਾਕ ਭੇਵ ਨ ਪਾਵਤ ਬੇਦਾ ਤਾਂ ਕੋ ਕਿਰਪਾਹਨ ਅਨੁਮਾਨਤ ਮਹਾਮੂਡ ਕੁਛ ਭੇਦ ਨ ਜਾਣਤ ਮਹਾਦੇਵ ਕਉ ਕਹਿਤ ਸਦਾ ਸ਼ੀਵ ਨਿਰੰਕਾਰ ਕਾ ਚਿੰਤ ਨਹਿ ਪੇ ਆਪ ਆਪਣੇ ਬੁੱਧ ਹੈ ਜੇਤੀ ਵਰਨਤ ਪਿੰਨ ਪਿੰਨ ਤੁਹ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਤਮ ਸੰਸਾਰਾ ਇਕੈ ਰੂਪਨ ਉਪਸਰੂਪਾ ਰੰਗ ਪਿਉ ਰਵ ਕਹਿ ਪੋਪਾ ਅੰਡਜ ਜੇ ਰਜ ਸੀਤ ਸਿਕਿਨੀ ਉਤਪੁਜ ਖਾਨ ਬਹੁਰ ਰਚ ਦਿਨੀ ਕਹਉ ਫੂਲ ਰਾਜਾ ਹੈ ਬੈਠਾ ਕਹਉ ਸਿੰਮਟ ਪਿਉ ਸ਼ੰਕਰ ਇਕੈ ਠਾ ਸਿ ਗ੍ਰੀ ਸ੍ਰਿਸ਼ਟੀ ਦੇ ਖਾਇ ਅਚੰਪ ਹੋਇ ਆਦ ਜੁਗਾਤ ਸਰੂਪ ਸਿਅੰ ਪਵ ਅਵਰਥਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਖ ਸੰਕਰ ਦੁਸ਼ਟ ਜਿਤੇ ਉਠਵਤ ਤੁਤਪਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸਤੁਜ ਤਵ ਸਰਨੀ ਪਰੇ ਤਿਨਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨਕੇ ਤੁਮ ਸੰਕਟ ਸੁਵਟਾਰੇ ਜੋ ਕਲ ਕਾ ਇਕ ਬਾਰ ਧਿਆਏ ਹੈ ਤਾਂਕੇ ਕਾਲ ਨਿਕਟ ਨਹ ਹੈ ਰੱਛਾ ਹੋਏ ਤਾਹੇ ਸੁਭ ਕਾਲਾ ਦੁਸ਼ਟ ਰਿਸ਼ਟ ਤਰੈ ਤਤ ਕਾਲਾ ਕਿਰਪਾ ਦ੍ਰਿਸ਼ ਤਨ ਜਾਹੇ ਨਹਿਰ ਹੋ ਤੰਕੇ ਤਾਪ ਤਨਕ ਮਹਰ ਹੋ ਰਿਦ ਸਿਦ ਘਰ ਮੋ ਸੁਭ ਹੋਏ ਦੁਸ਼ਟ ਸ਼ਾ ਸ਼ਵਸ ਕਹਿ ਨ ਕੋਈ ਏਕ ਵਾਰ ਦਿਨ ਤਮੈ ਸੰਭਾਰਾ ਕਾਲ ਫਾਸਤੇ ਤਾਹਿਉ ਬਾਰਾ ਜਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸ਼ਰਨ ਤਿਹਾਰੀ ਆਪ ਹਾਦ ਲੈਹੋ ਵਾਰੀ ਸਰਬ ਥੌਰ ਮੋ ਸਹਾਈ ਦੁਸ਼ਟ ਦੋਖ ਤੇ ਲੈਹੋ ਬਚਾਈ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦਰ ਰਖਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੁਸ਼ਟ ਸੁਪੈ ਤੁਮ ਕਾਬ ਹੋ ਆਪ ਹਾਥ ਦੈ ਮੋਹਿ ਬਚਾ ਬੋ ਸੁਖਿ ਵਸੈ ਮੋਰੋ ਪਰਿਵਾਰ ਆਸਿਵਖਿ ਸੁਪੈ ਕਰਤਾਰਾ ਮੋ ਰਛਾ ਨਿਜ ਕਰਦਾ ਕਰਿਆ ਸਭ ਬੈਨ ਕੋ ਆਜ ਸੰਗਰਿਆ ਪੂਰਨ ਹੋਏ ਹਮਾਰੀ ਆਸਾ ਤੁਰਪ ਜਨ ਕੀ ਰਹਿ ਪਿਆਸਾ ਤਮੇ ਛਾੜ ਕੋਈ ਅਵਰ ਨਾ ਧਿਆਉ ਜੋ ਬਰ ਚਾਹ ਹੁ ਸੁ ਤੁਮ ਤੇ ਪਾਉ ਸੇਵਕ ਸਿਖ ਮਾਰੇ ਤਾਰਿ ਹੈ ਚੰਤਨ ਸਤਰ ਹਮਾਰੇ ਮਾਰਿ ਹੈ ਆਪ ਹਾਦ ਮੁਝ ਬਰਿਆ ਬਨ ਕਾਲ ਕਾ ਤਰਾਸ ਨਿਵਰਿਆ ਹੂਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਰਜੂ ਕਰਿ ਰਖਾ ਰਾਖ ਲਿਓ ਮਹ ਪ੍ਰਖ ਨਹਾਰੇ ਸਾਹਿਬ ਸਤਿ ਸਾਹਿਬ ਪਿਆਰੇ ਦੀਨ ਮਨ ਦੁਸ਼ਟਨ ਕਹਿ ਹੰਤਾ तुमहपुरे चतुर्दश कंता काल पाए ब्रह्म बपतरा काल पाए शिव जुवतरा काल पाए कर विष्णु सकल काल का, का किया तुमासा जवन काल जोगी सुव कियो वेदराज ब्रह्म जुथियो जवन काल सब लोक सुवारा नमस्कार है ताय हमारा जवन काल सब जगत मनायो देव दैत पुजायो आद अंत एक अवतारा सोई गुरु समझो हमारा नमस्कार तुसी को हमारी सकल प्रजा जने आप सवारी शिव कनका सेवगुण सुख दियो सतरन को पल बद कियो काट काट के अंतर की जानत पले बुरे की पीर पछानत चीटी ते कुंतरिया स्थूला सा पर कृपा दृष्ट कर फूला संतन दुख पाए ते दुखे सुख पाए साधन के सुखे एक एक के पीर पछाने काट काट के पट पट की जाने जब उद कर ख, करा कर तारा प्रजा तर तब देह पारा ਜਦ ਆਕਰਖ ਕਰਤ ਹੋ ਕਬਹੂ ਤੁਮੈ ਮਿਲਤ ਦਹਿ ਧਰਸੁ ਬਹੂ ਜੇਤੇ ਬਦਨ ਸ੍ਰਿਸ਼ਟ ਸੁਭ ਤਾਰੇ ਆਪ ਆਪਣੀ ਬੂਜ ਉਚਾਰੈ ਤੁਮ ਸਭ ਹੀ ਤਿਰਹਿ ਤਨਰਾਲੰ ਜਾਨਤ ਬੇਦ ਭੇਤ ਅਰ ਆਲੰ ਨਰੰਕਾਰ ਨਿਰਵਕਾਰ ਨਿਰਲੰਬ ਆਦ ਨੀਲਨਾਦ ਅasamb ਤਾਂ ਕਾ ਮੂਡ ਉਚਾਰਤ ਪੈਦਾ ਜਾਕੋ ਪੇਵ ਨਾ ਪਾਵਤ ਬੇਦਾ ਤਾ ਕੁ ਕ੍ਰਿਪਾਹਨ ਅਨੁਮਾਨਤ ਮਹਾਮੂਨਕੁਛ ਭੇਦ ਨ ਜਾਣਤ ਮਹਾਦੇਵ ਕਉ ਕਹਿਤ ਸਦਾ ਸ਼ੀਵ ਨਿਰੰਕਾਰ ਕਾ ਚਿੰਤ ਨਹਿ ਪੇ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਪਿਨ ਪਿਨ ਤੁਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪਨੁ ਉਪਸਰੂਪਾ ਰੰਗ ਪਿਉਰਾ ਕਹਿ ਪੂਪਾ अंडज जे रजसीत सिकिनी उत्पूज खान भुर रच दीनी कहूं फूल राजा है बैठा कहूं सिमट पयो शंकर इकै ठा असि ग्री सृष्टि दिखाय या अचंपव याद जुगात स्वरूप स्वयं पाव अवरथा मेरी तुम करो सिख उबार असिख शंकर दुष्ट जते उठवत उतपाता सकल मलेष करो रण काता जे अस्तुज तव सरनी परे तिनके दुष्ट दुक्त है मरे ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸੁਬਟਾਰੇ ਜੋ ਕਲ ਕਾ ਇਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟ ਨਹ ਹੈ ਰੱਛਾ ਹੋਏ ਤਾਹੇ ਸੁਭ ਕਾਲਾ ਦੁਸ਼ਟ ਰਿਸ਼ਟ ਤ੍ਰੈ ਤਤ ਕਾਲਾ ਕਿਰਪਾ ਦ੍ਰਿਸ਼ ਤਨ ਜਾਹੇ ਨਹਿਰ ਹੋ ਤਾਂ ਕੇ ਤਾਪ ਤਨਕ ਮਹਰ ਹੋ ਰਿਦ ਸਿਧ ਘਰ ਮੋ ਸੁਭ ਹੋਏ ਦੁਸ਼ਟ ਸ਼ਾ ਸ਼ਵਸ ਕਹਿ ਨ ਕੋਈ ਇੱਕ ਵਾਰ ਦਿਨ ਤਮੈ ਸੁੰ ਭਾਰਾ ਕਾਲ ਫਾਸਤੇ ਤਾਹਉ ਬਾਰਾ ਜਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸ਼ਰਨ ਤਿਹਾਰੀ ਆਪ ਹਾਦ ਲੈ ਹੋ ਵਾਰੀ ਸਰਬ ਠੌਰ ਮੋਹ ਸਹਾਈ ਦੁਸ਼ਟ ਦੋਖ ਤੇ ਲੈ ਹੋ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ